ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਸੱਤ ਸੌ ਚੁਤਾਲੀ ਐਫ ਈ ਨਵਾਂ ਮਾਡਲ, ਵੀਰੇ ਨੇ ਟਾਇਰ ਚੇਂਜ ਕਰੇ ਆ, ਪਿਛਲੇ ਸੋਲਾਂ ਦੇ ਆ ਤੇ ਅਗਲੇ ਵੀ ਸ਼ੌਂਕ ਨੂੰ ਵੱਡੇ ਪਏ ਆ। ਨਾਲ ਮੇਰੇ ਵੱਡਾ ਵੀਰਾ ਕੁਲਵਿੰਦਰ ਸਿੰਘ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਜੀ?
ਵਧੀਆ ਜੀ।
ਤੇ ਵੀਰੇ, ਜਿਵੇਂ ਤੁਹਾਡਾ ਕੰਮ ਮੈਨੂੰ ਪਤਾ ਹੀ ਆ ਹਨਾ, ਆਪਣੇ ਵੀਰਾਂ ਨੂੰ ਨਹੀਂ ਪਤਾ, ਬੇਲਰ ਦਾ ਕੰਮ ਆ ਹਨਾ?
ਹਾਂਜੀ।
ਜੇਸੀਬੀਆਂ ਵੀ ਹੈਗੀਆਂ, ਸਾਰਾ ਸਾਰੇ ਕਿਤੇ ਚੱਲਦੇ ਆ, ਹੋਰ ਵੀ ਟਰੈਕਟਰ ਹੈਗੇ ਆ।
ਹਾਂਜੀ ਹਾਂਜੀ।
ਇਹਦਾ ਦਿਮਾਗ 'ਚ ਕਿਵੇਂ ਆਇਆ ਵੀ ਇਹ ਲੈਣਾ?
ਇਹ ਦੱਸਾਂ ਕੀ ਚੱਕਰ ਆ ਜੀ, ਇਹ ਜਿਵੇਂ ਟਰੈਕਟਰ ਬੁੱਢਾ ਨਹੀਂ ਹੁੰਦਾ, ਮੇਨ ਗੱਲ ਤਾਂ ਇਹਦੀ ਇਹ ਆ, ਜਿੰਨਾ ਮਰਜ਼ੀ ਚਲਾ ਲਓ ਇਹਦਾ।
ਹੂੰ ਵੀ ਐਵੇਂ ਦਾ ਐਵੇਂ ਹੀ।
ਹਾਂ, ਇਹ ਬੁਢਾਪਾ ਨਹੀਂ, ਇੱਕ ਰੇਟ ਨਹੀਂ ਮਿਲਦਾ, ਨਵਾਂ ਸਸਤਾ, ਪੁਰਾਣਾ ਰੇਟ ਇਹਦਾ ਮਾਰਕੀਟ 'ਚ, ਮਾਰਕੀਟ ਬਹੁਤ ਜ਼ਿਆਦਾ ਇਹਦੀ।
ਹੂੰ ਹਾਂ, ਵੀ ਕਹਿਣ ਦਾ ਮਤਲਬ ਜਿੰਨਾ ਮਰਜ਼ੀ ਚਲਾ ਲਈਏ, ਇਹਦਾ ਡਿੱਗਦਾ ਨਹੀਂ ਰੇਟ।
ਹਾਂ ਹਾਂ, ਇਹ ਬੁੱਢਾ ਨਹੀਂ ਹੁੰਦਾ ਅਸਲ 'ਚ। ਇਹ ਨਹੀਂ ਵੀ ਦੂਜਿਆਂ ਵਾਂਗੂ ਸ਼ੋਅ ਜੀ ਖੜਕ ਗਈ ਜਾਂ ਭੈਂਗਾ ਜਿਹਾ ਹੋ ਗਿਆ।
ਹੂੰ ਹੂੰ
ਇਹਦੀ ਮਾਰਕੀਟ
ਹੁਣ ਤਾਂ ਵੈਸੇ ਹੀ ਕਰਮਾਂ ਵਾਲੇ ਤੇ ਨਾ ਸਿੰਗਲ ਬੋਨਟ ਕਰਨ ਕਰਕੇ ਪਹਿਲਾਂ ਨਾਲੋਂ ਵਾਈਬ੍ਰੇਸ਼ਨ ਘਟ ਗਈ।
ਟਰੈਕਟਰ ਹੀ ਅਸਲ 'ਚ ਨਾ ਇਹਦੀ, ਜਿਵੇਂ ਤੁਸੀਂ ਦੇਖ ਲਓ ਵੀ ਦੋ ਹਜ਼ਾਰ ਮਾਡਲ ਸੱਤ ਸੌ ਪੈਂਤੀ ਲੈ ਲਿਓ, ਜਾਂ ਸਾਡੇ ਕੋਲ ਇੱਕ ਛਿਆਨਵੇਂ ਮਾਡਲ, ਸਤਾਨਵੇਂ ਮਾਡਲ ਸੱਤ ਸੌ ਪੈਂਤੀ ਵੀ ਹੈਗੇ ਆ, ਉਹ ਵੀ ਚੱਲੀ ਜਾਂਦੇ ਆ।
ਹੂੰ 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 ਵਧੀਆ ਚੱਲੀ ਜਾਂਦੀ ਆ
ਹਾਂ, ਟਰਾਲੀਆਂ ਟਰੂਲੀਆਂ ਤੇ ਵਧੀਆ ਚੱਲੀ ਜਾਂਦੇ ਆ, ਇਹਨਾਂ ਦੀ ਮਾਰਕੀਟ ਬਹੁਤ ਆ।
ਵੀਰੇ। ਜਿਵੇਂ ਤੁਹਾਡੇ ਤਾਂ ਬਾਹਲੇ ਜ਼ਿਆਦਾ ਚੱਲਦੇ ਆ ਟਰੈਕਟਰ, ਇੱਕ ਤਾਂ ਹੁੰਦਾ ਨਾ ਆਮ ਆਪਣਾ ਕਿਸਾਨ ਵੀਰ ਲੈਂਦਾ ਵਾ ਵੀ ਇਕੱਲੇ ਖੇਤੀ ਨੂੰ, ਤੁਹਾਡੇ ਦਾ ਕਮਰਸ਼ੀਅਲ ਕੰਮ ਤੇ ਚੱਲੀ ਜਾਣੇ ਆ।
ਹਾਂਜੀ ਹਾਂਜੀ ਹਾਂਜੀ। ਹੂੰ ਹੂੰ।
ਰਿਪੇਅਰ ਦਾ ਕੀ ਸਿਸਟਮ ਆ ਤੁਹਾਡੇ ਕੋਲ? ਜਿਵੇਂ ਅਰਜਨ ਵੀ ਆ, ਸੋਨਾਲੀਕਾ ਵੀ ਆ, ਮਹਿੰਦਰਾ ਵੀ ਆ, ਦੂਜਾ ਛੋਟਾ ਇਹ ਵੀ ਆ, ਸਾਰੇ ਹੀ ਆ ਤਕਰੀਬਨ।
ਹਾਂਜੀ ਹਾਂਜੀ।
ਸਭ ਤੋਂ ਚੰਗਾ ਤੁਹਾਨੂੰ ਵੀ ਕਿਹੜਾ
ਸਭ ਰਿਪੇਅਰ ਵੀ ਸਭ ਤੋਂ ਘੱਟ ਇਹਦੀ ਹੈ ਸਵਰਾਜ ਦੀ, ਜਾਣੀ ਜਿਹੜਾ ਸੱਤ ਸੌ ਚੁਤਾਲੀ ਆ, ਸਾਡੇ ਸਾਰੇ ਟਰੈਕਟਰ ਚੱਲਦੇ ਸੀਗੇ ਸੱਤ ਸੌ ਚੁਤਾਲੀ, ਸਾਰਿਆਂ ਤੋਂ ਤੇਲ ਘੱਟ ਖਾਂਦਾ ਕੰਮ ਕੰਮ 'ਚ।
ਇਹਦੀ ਆ? ਹੂੰ ਹੂੰ ਤੇਲ ਘੱਟ ਖਾਂਦਾ।
ਹਾਂ, ਟਰਾਲੀ ਦੇ ਹਿਸਾਬ, ਟਰਾਲੀਆਂ ਸਾਡੇ ਚਾਰ ਟਰੈਕਟਰ ਚੱਲਦੇ ਸੀ ਟਰਾਲੀਆਂ ਤੇ, ਮਿੱਟੀ ਮੁੱਟੀ ਤੇ ਵੀ ਕੰਮ ਕਰਦੇ ਆ ਅਸੀਂ, ਰੋਜ਼ ਟੈਂਕੀਆਂ ਭਰਾਉਣੇ ਆ, ਜਾਣੀ ਸਭ ਤੋਂ ਘੱਟ ਸੌ, ਡੇਢ ਸੌ, ਦੋ ਸੌ ਦਾ ਤੇਲ ਦੂਜੇ ਨੂੰ ਤਿੰਨ ਸੌ ਦਾ ਘੱਟ ਖਾਣਾ ਨੇ।
ਓਕੇ। ਹੂੰ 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 ਇਹਨੇ ਘੱਟ ਹੀ ਖਾਣਾ।
ਹਾਂ, ਕੰਮ ਪੂਰਾ ਵਧੀਆ ਕਰਨਾ, ਕੰਮ 'ਚ ਕਿਸੇ ਪਾਸਿਓਂ ਘੱਟ ਨਹੀਂ।
ਜਿਵੇਂ ਹੁਣ ਵੀਰੇ ਤੁਸੀਂ ਆਹ ਪਾਤੇ ਸੋਲਾਂ ਦੇ, ਇਹਨੂੰ ਆਉਂਦੇ ਤਾਂ ਚੌਦਾਂ ਦੇ ਆ ਹਨਾ, ਸੋਲਾਂ ਦੇ ਪਾਉਣ ਨਾਲ ਕੋਈ ਦਿੱਕਤ ਪਰੇਸ਼ਾਨੀ?
ਹਾਂਜੀ, ਇਹਨੂੰ ਚੌਦਾਂ ਦੇ ਆਉਂਦੇ। ਹਾਂਜੀ, ਨਹੀਂ, ਥ੍ਰੀ ਸਪੀਡ ਆ ਜੀ, ਇਹਨੂੰ ਕੋਈ ਪਰੇਸ਼ਾਨੀ ਨਹੀਂ ਆਉਂਦੀ। ਟੂ ਸਪੀਡ ਨੂੰ ਥੋੜ੍ਹਾ ਜਿਹਾ ਲੋਡ ਮੰਨਦਾ, ਥ੍ਰੀ ਸਪੀਡ ਕੋਈ ਲੋਡ ਨਹੀਂ ਮੰਨਦਾ।
ਥੋੜਾ ਮਨ ਇੱਕ ਵੈਸੇ ਵੀ ਤਾਂ ਇੰਜਣ ਹੁਣ ਵੱਡਾ ਕਰਤਾ, ਮੈਂ ਕਹਿੰਦਾ ਵੀ ਨਹੀਂ ਇਹਨੂੰ ਕੋਈ ਚੱਕਰ ਹੈਗਾ।
ਹਾਂ, ਉਹ ਤਾਂ ਯਾਰ ਕੰਪਨੀ ਵਾਲੇ ਤਾਂ ਜਿੰਨੀ ਵਾਰੀ ਟਰੈਕਟਰ ਲਿਆ ਉਨੀ ਵਾਰੀ ਕਹਿੰਦੇ ਵੱਡਾ ਕਰਤਾ, ਇਹਦਾ ਰੱਬ ਹੀ ਜਾਣਦਾ ਵੱਡਾ ਕੀਤਾ ਕਿ ਨਹੀਂ ਕੀਤਾ। ਉਹਦਾ ਜਿੰਨੀ ਵਾਰੀ ਲੈ ਲਓ ਕਹਿੰਦੇ ਅੱਠ ਸੌ ਪਚਵੰਜਾ ਵਾਲਾ ਇੰਜਣ ਪਾਤਾ ਇਹਦੇ 'ਚ, ਜਿੰਨੀ ਵਾਰੀ ਲਓ ਉਨੀ ਵਾਰੀ ਅੱਠ ਸੌ ਪਚਵੰਜਾ ਵਾਲਾ, ਕਦੇ ਨੌ ਸੌ ਉਣਹੱਤਰ ਵਾਲਾ ਕਹਿੰਦੇ, ਕਦੇ ਨੌ ਸੌ ਤਰੇਹਠ ਵਾਲਾ ਕਹਿ ਦਿੰਦੇ ਆ।
ਨਹੀਂ ਨਹੀਂ, ਹਾਂ ਕਹਿ ਇਹ ਗੱਲਾਂ ਨਾ, ਇਹ ਗੱਲਾਂ ਤੁਹਾਨੂੰ ਤੇ ਮੈਨੂੰ ਚਲੋ ਪਤਾ, ਜਿਵੇਂ ਹੁਣ ਮੈਂ ਵੀ ਡੇਲੀ ਜਾਂਦਾ ਹੋਣਾ, ਪਰ ਜਿਹੜਾ ਆ
ਹਾਂ, ਮੈਨੂੰ ਤਾਂ ਅੱਠ ਦਸ ਸਾਲ ਹੋ ਗਏ ਐਂ ਕਹੀ ਜਾਂਦੇ ਇਹਦਾ ਇੰਜਣ ਹੁਣ ਅੱਠ ਸੌ ਅੱਠ ਸੌ ਪਚਵੰਜਾ ਵਾਲਾ ਕਰਤਾ ਚੁਤਾਲੀ ਦਾ। ਘਰੇ ਚ ਹੁਣ ਐਕਸ ਟੀ ਲਏ ਅਸੀਂ ਦੋ ਐਫ ਈ ਨਾ ਐਕਸ ਟੀ ਲਏ ਸੱਤ ਸੌ ਚੁਤਾਲੀ, ਉਹ 'ਚ ਕਹਿੰਦੇ ਨੌ ਸੌ ਤਰੇਹਠ ਵਾਲਾ ਇੰਜਣ ਕਰਤਾ, ਕਦੇ ਕਦੇ ਨੌ ਸੌ ਸੱਠ ਵਾਲਾ ਪਾਤਾ।
ਹਾਂ ਹੂੰ
ਉਹ ਤਾਂ ਹਰੇਕ ਜਦੋਂ ਨਵਾਂ ਲੈ ਲਾ ਉਦੋਂ ਇੰਜਣ ਵੱਡਾ ਕਰ ਦਿੰਦੇ ਆ।
ਚਲੋ, ਇਹ ਵੀਰੇ ਕਿੰਨੇ ਪੈਸੇ ਦੇਣੇ ਪਏ ਪਿਛਲੀ ਜੋੜੀ ਨਾਲ? ਨਵੇਂ ਦੇ ਤੁਸੀਂ ਚੇਂਜ ਕਰਾਤੇ ਹੋਣੇ ਕਿ ਨਹੀਂ?
ਮਗਰਲੇ ਟਾਇਰਾਂ 'ਚ, ਹਾਂ ਨਵੇਂ ਦੇ ਹੀ ਕਰਾਏ।
ਹਾਂ,
ਮਗਰਲੇ ਟਾਇਰਾਂ 'ਚ ਦਸ ਹਜ਼ਾਰ ਰੁਪਈਆ ਪਿਆ ਤੇ ਮੂਹਰਲਿਆਂ 'ਚ ਪਿਆ ਪੰਦਰਾਂ ਹਜ਼ਾਰ ਰੁਪਈਆ।
ਅੱਛਾ। ਨਹੀਂ ਹੈ ਉਹ ਛੋਟੇ, ਉਹਨਾਂ ਜ਼ਿਆਦੇ ਪਏ ਆ, ਉਹਨਾਂ ਰਿਮ ਸੱਚ ਨਾਲ ਆਏ।
ਹਾਂ, ਰਿਮ ਇਹਦੇ ਰਿਮ ਚੇਂਜ ਕਰਨੇ ਪਏ ਨਾ ਮੂਹਰੇ ਵਾਲੇ। ਹਾਂਜੀ,
ਹਾਂ, ਰਿਮ ਚੇਂਜ ਕਰਨੇ ਪਏ। ਅਗਲੇ ਟਾਇਰ ਦਸ ਨੰਬਰ, ਜਿਹੜੀ ਆਪਾਂ ਕੱਲ ਪਰਸੋਂ ਵੀਡੀਓ ਸ਼ੂਟ ਕਰੀ ਸੀ ਨਾ, ਉਹਦੇ ਗਿਆਰਾਂ ਸੀਗੇ, ਉਹ ਤਾਂ ਵੱਡਾ ਵੱਡਾ ਲੱਗਦਾ ਸੀ, ਜਿਹਦਾ ਮੈਂ ਗਰਾਊਂਡ ਕਲੀਅਰੈਂਸ ਦੱਸਿਆ, ਜਿਹੜੇ ਮੇਰੇ ਵੀਰ ਆਪ ਨੂੰ ਦੇਖਦੇ ਹੋਣਗੇ ਉਹਨਾਂ ਨੂੰ ਪਤਾ ਹੀ ਹੋਵੇਗਾ।
ਮਗਰਲੇ।
ਤੇ ਇਹ ਲਿਫਟ ਲੁਫਟ ਦਾ ਕਿਵੇਂ ਆ ਵੀਰੇ?
ਯਾਰ ਕਿਸੇ ਪਾਸਿਓਂ ਮਾਰ ਨਹੀਂ ਖਾਂਦਾ ਟਰੈਕਟਰ ਇਹ।
ਓਕੇ, ਚੜ੍ਹਦੀ ਕਲਾ।
ਹਾਂ, ਪੂਰਾ ਵਧੀਆ। ਇੱਕ ਰੇਟ ਬਹੁਤ ਘੱਟ ਘਟਦਾ ਇਹ।
ਰੇ ਇਹ ਵੀਰੇ ਆਪਾਂ ਲਿਆ ਕਿੰਨੇ ਦਾ?
ਆਪਾਂ ਸਾਢੇ ਸੱਤ ਲੈ ਲਿਆ ਸਣੇ ਕਾਗਜ਼ ਪੱਤਰ ਸਾਰਾ ਕੁਝ ਵਿੱਚ ਹੀ।
ਸਾਰਾ ਕੁਝ ਵਿੱਚ ਹੀ ਸਾਢੇ ਸੱਤ ਦਾ।
ਹਾਂਜੀ,
ਰੇਟ ਦੇ ਹਿਸਾਬ ਨਾਲ ਮੈਂ ਕਹਿੰਦਾ ਸਾਢੇ ਸੱਤ ਦਾ ਤਾਂ ਅੱਜ ਦੀ ਡੇਟ 'ਚ ਕੋਈ ਵੀ ਨਹੀਂ ਆਉਂਦਾ,
ਨਹੀਂ ਇਹ ਸਭ ਤੋਂ ਵਧੀਆ ਜੀ, ਕੰਮ ਲੈਣ ਲਈ ਸਭ ਤੋਂ ਵਧੀਆ।
ਹਨਾ? ਕਿਉਂਕਿ ਪੰਜਾਹ ਐਚ ਪੀ ਆ ਗਿਆ ਇੱਕ ਹਿਸਾਬ ਦਾ।
ਹਾਂਜੀ,
ਕਾਪੀ ਤੇ ਤਾਂ ਆਉਂਦਾ ਆਪਣੇ ਸੰਤਾਲੀ ਕਿ ਅੜਤਾਲੀ ਸ਼ਾਇਦ, ਹਨਾ?
ਨਹੀਂ ਮੈਂ ਨਹੀਂ ਚੈੱਕ ਕੀਤਾ ਕਦੇ, ਇਹਦੀ ਇਹਦੀ ਆਰ ਸੀ ਨਹੀਂ ਆਈ।
ਧਿਆਨ ਨਹੀਂ ਦਿੱਤਾ। ਹਾਂ, ਜਿਹੜਾ ਆਪਣਾ ਹੈਗਾ ਸਵਰਾਜ ਸ਼ਾਇਦ ਉਹ ਉਣੰਜਾ ਪੁਆਇੰਟ ਆ ਕੁਛ, ਇਹ ਸ਼ਾਇਦ ਸੰਤਾਲੀ ਕਿ ਅੜਤਾਲੀ, ਕਾਪੀ ਤੇ ਤਾਂ ਐਂ ਲਿਖਦੇ ਆ, ਪਰ ਪੰਜਾਹ ਐਚ ਪੀ ਦੇ ਮੁਕਾਬਲੇ ਕੰਮ ਕਰ ਜਾਂਦਾ ਸਵਰਾਜ।
ਹੂੰ ਹੂੰ ਇਹ ਆਪਾਂ ਲਾਉਣਾ ਬੇਲਰ ਤੇ ਇਹ।
ਇਹ ਚੱਲੂਗਾ?
ਹਾਂ, ਪੂਰਾ ਵਧੀਆ। ਪਹਿਲਾਂ ਆਪਣਾ
ਮਤਲਬ ਬੇਲਰ ਵਾਲੀ ਮਸ਼ੀਨ ਨੂੰ ਉਹ ਦਿਖਾ ਦੇ, ਕਿਹੜੀ ਕੰਪਨੀ ਦੀ ਆ?
ਬੇਲਰ ਮਸ਼ੀਨਾਂ ਆਪਣੇ ਕੋਲ ਦੋ ਸ਼ਕਤੀਮਾਨ ਦੀਆਂ, ਇੱਕ ਹੈਗੀ ਮੈਸੀ ਦੀ,
ਇੱਕ ਮੈਸੀ ਦੀ, ਦੋ।
ਦੋ ਸ਼ਕਤੀਮਾਨ ਦੀਆਂ।
ਅੱਛਾ, ਵਧੀਆ ਕਿਹੜੀ ਆ?
ਹਾਂਜੀ, ਸਾਰੀਆਂ ਹੀ ਵਧੀਆ ਜੀ। ਜੇ ਤੁਹਾਡਾ ਦਿਮਾਗ ਚੱਲਦਾ ਤਾਂ ਬੇਲਰ ਵਾਲੀ ਮਸ਼ੀਨ ਚੱਲਦੀ ਆ, ਜੇ ਤੁਹਾਡਾ ਦਿਮਾਗ ਨਹੀਂ ਚੱਲਦਾ ਤਾਂ ਬੇਲਰ ਵੀ ਨਹੀਂ ਚੱਲਦਾ।
ਨਹੀਂ ਤੇ ਨਹੀਂ। ਕੰਮ ਮਤਲਬ ਉਹ ਜ਼ਿਆਦਾ ਵਾ, ਦਿਮਾਗ ਵਾਲਾ ਆਸੇ ਪਾਸੇ ਬਹੁਤ ਜ਼ਿਆਦਾ ਉਹ ਕਰਨਾ ਪੈਂਦਾ, ਹਨਾ?
ਹਾਂ, ਉਹ ਤਾਂ ਟੈਨਸ਼ਨ ਤਾਂ ਹੈਗੀ ਆ।
ਹਾਂ, ਵੀ ਕਦੇ ਉਧਰ ਭੱਜ ਲਓ, ਕਦੇ ਉਧਰ ਭੱਜ ਲਓ, ਸੀਜ਼ਨ।
ਉਹ ਤਾਂ ਹੈ, ਇਹਨੂੰ ਮੇਨ ਪ੍ਰੋਬਲਮ ਜਾਣੀ ਇਹਨਾਂ ਨੂੰ ਆ ਜਾਂਦੀ ਆ ਵੀ ਉਹ ਗੱਠਾਂ ਗੁੱਠਾਂ ਖੋਲ੍ਹਣ ਦਾ ਜ਼ਿਆਦਾ ਚੱਕਰ ਹੁੰਦਾ ਇਹਨਾਂ ਦਾ।
ਹੂੰ ਹੂੰ ਵੀ ਉਹੀ ਦਿੱਕਤ ਆਉਂਦੀ ਆ, ਬਾਕੀ ਇਕੱਠੀਆਂ ਇਹਦਾ ਕਰੀ ਜਾਂਦੀਆਂ ਅੰਦਰ, ਵੀ ਕਿੰਨੀ ਟਾਈਟ ਗੱਠ, ਉਹਦਾ ਫੰਡਾ ਹੀ ਕਹਿੰਦੇ ਹੋਣਾ।
ਹਾਂ ਹਾਂ ਹਾਂ, ਉਹ ਉਹ ਕੋਈ ਕੁਛ ਆ ਯਾਰ ਇਹਦੇ 'ਚ ਤਾਂ ਬਾਹਲਾ ਸਿਸਟਮ ਹੀ, ਕੋਈ ਗੱਠਾਂ ਭਾਰੀਆਂ ਬੰਨੀ ਜਾਂਦਾ, ਕੋਈ ਹੌਲੀਆਂ ਬੰਨੀ ਜਾਂਦਾ, ਕੋਈ ਢਿੱਲੀਆਂ ਬੰਨੀ ਜਾਂਦਾ, ਕੋਈ ਖੋਲੀ ਜਾਂਦਾ, ਬਾਹਲਾ ਕੁਛ ਆ।
ਹੂੰ ਚਲੋ ਆਪਾਂ ਉਸ ਮੈਟਰ 'ਚ ਜਾਂਦੇ ਹੀ ਨਹੀਂ, ਕਿਉਂਕਿ ਉਹ ਮੈਟਰ ਆਪਣੇ ਵੱਸੋਂ ਬਾਹਰ ਆ।
ਹੂੰ ਹੂੰ ਹੂੰ
ਜੇ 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 ਕੋਈ ਮੇਰਾ ਵੀਰ ਭਰਾ ਕਹੇਗਾ ਤੇ ਆਪਣੇ ਕੋਲ ਮੇਰਾ ਵੱਡਾ ਵੀਰ ਹੈਗਾ, ਉਹਦੀ ਨੌਲੇਜ ਵੀ ਤੁਹਾਨੂੰ ਦੱਸ ਦਾਂਗੇ ਕਿਸੇ ਦਿਨ। ਆ ਡਿਸਟ੍ਰੀਬਿਊਟਰ ਨਾਲ ਹੀ ਆਇਆ ਡਬਲ, ਹਨਾ?
ਹਾਂਜੀ ਹਾਂਜੀ, ਨਾਲ ਹੀ
ਇਹਦੇ ਨਾਲ ਆਪਾਂ ਨੂੰ ਕੁਝ ਦਿੱਤਾ ਨਾ ਛਤਰੀ ਛੁਤਰੀ ਕਿ ਨਹੀਂ?
ਇਹਦੇ ਨਾਲ ਛਤਰੀ ਆ ਜੀ। ਉਦੋਂ ਏਜੰਸੀ ਛਤਰੀ ਹੈ ਨਹੀਂ ਸੀਗੀ ਕੱਪੜੇ ਵਾਲੀ।
ਕੱਪੜੇ ਵਾਲੀ।
ਹਾਂਜੀ, ਕਿ ਆਪਾਂ ਤਾਂ ਕੰਮ ਲੈਣਾ ਜੀ, ਆਪਾਂ ਨੂੰ ਫਾਈਬਰ ਦੀ ਛਤਰੀ ਬਾਰਾਂ ਨਹੀਂ ਖਾਂਦੀ।
ਹਾਂ। ਹੂੰ ਉਹ ਨਹੀਂ, ਉਹ ਤਾਂ ਚੱਲਦੀ ਨਹੀਂ।
ਹਾਂ, ਫਿਰ ਡਰਾਈਵਰ ਗਰਮੀ 'ਚ ਔਖਾ ਬਹੁਤ ਹੁੰਦਾ, ਬਾਕੀ ਮੀਂਹ ਮੂੰਹ ਆ ਜਾਂਦਾ ਫਿਰ ਭਿੱਜ ਜਾਂਦਾ ਬੰਦਾ ਉਹਦੇ ਨਾਲ।
ਹੂੰ ਹੂੰ
ਆਪਾਂ ਤਾਂ।
ਜਿਹੜਾ ਤੁਹਾਡੇ ਕੋਲ ਵੀਰੇ ਪਹਿਲਾਂ ਸਵਰਾਜ ਆ, ਜਿਹੜਾ ਪਹਿਲਾ ਵਾ, ਉਹਦੇ ਨਾਲੋਂ ਇਹਦੇ ਵਿੱਚ ਕੀ ਪਲੱਸ ਪੁਆਇੰਟ ਆ, ਕੀ ਵੱਧ ਕਰਤਾ ਤੁਹਾਡੇ ਅਕੋਰਡਿੰਗ?
ਹਾਂਜੀ, ਇਹਦਾ ਥ੍ਰੀ ਸਪੀਡ ਹੋ ਗਿਆ ਜੀ ਇਹ। ਇੱਕ ਇਹਦਾ ਜਾਣੀ ਪੀਟੀਓ ਕਲੱਚ ਹੱਥ 'ਚ ਆ ਜਾਂਦਾ ਇਹਦਾ, ਜਾਣੀ ਕਲੱਚ ਰੈਲਾ ਬਹੁਤ ਆ।
ਹੂੰ ਹੂੰ ਕਲੱਚ ਤਾਂ ਹਾਂ ਮੈਂ ਦੇਖਿਆ ਸੀ ਆਪਾਂ ਪਹਿਲੀ ਵੀਡੀਓ 'ਚ ਵੀ ਨਾ।
ਹਾਂ, ਕਲੱਚ ਤਾਂ ਹੱਥ ਨਾਲ ਨੱਪ ਲਓ ਚਾਹੇ ਇਹਦਾ, ਉਹ ਚੀਜ਼ ਦਾ ਬਹੁਤ ਫਰਕ।
ਹੂੰ ਕਲੱਚ ਤਾਂ ਇੰਨਾ ਜ਼ਿਆਦਾ ਸੌਫਟ ਕਰਤਾ ਨਾ, ਨਹੀਂ ਤੇ ਪਤਾ ਨਹੀਂ ਮੇਰੇ ਵੀਰ ਹੁਣ ਭਾਵੇਂ ਮੇਰੇ ਨਾਲ ਕਲਪੀ ਜਾਣ, ਜਿਹੜਾ ਪਹਿਲਾ ਸਵਰਾਜ ਸੀ ਉਹਦਾ ਕਲੱਚ ਬਹੁਤ ਟਾਈਟ ਆ।
ਹੂੰ ਹੂੰ ਨਹੀਂ, ਉਹਦਾ ਇਹਦਾ ਤਾਂ ਕਲੱਚ ਬਹੁਤ ਵਧੀਆ।
ਹਾਂ, ਕਿਉਂਕਿ ਉਹਦੇ ਵਿੱਚ ਹੀ ਆ ਗਏ ਨਾ ਦੋਨੇ ਕਲੱਚ ਇੱਕ 'ਚ,
ਹਾਂ, ਇੱਕ ਚੀਜ਼ ਦੋਨੇ ਆ ਜਾਂਦੇ ਇਹਦੇ ਅਲੱਗ-ਅਲੱਗ।
ਇਹਦੇ ਅਲੱਗ ਅਲੱਗ।
ਹੂੰ ਹੂੰ ਹੂੰ
ਤੇ ਹੁਣ ਜਿਹੜੀ ਆਪਣੇ ਮੇਰੇ ਵੀਰ ਆਹ ਵੀਡੀਓ ਦੇਖਦੇ ਪਏ ਨਾ, ਨਵੇਂ ਮੇਰੇ ਵੀਰ ਹੁਣ ਦੇਖਦੇ ਪਏ ਜੁੜੇ ਆ, ਆਹ ਪੁਆਇੰਟ ਕੰਪਨੀ ਨੇ ਆਹ ਸ਼ਟਲ ਵਾਸਤੇ ਪਹਿਲਾਂ ਹੀ ਛੱਡਿਆ। ਇਹ ਇੱਥੋਂ ਸ਼ਟਲ ਦੀ ਰਾਡ ਪਾਈ ਆ, ਵੀਡੀਓ ਮੇਰੇ ਵੀਰਾਂ ਦੇਖ ਵੀ ਲਈ ਹੋਣੀ ਜਿਹੜੇ ਸਵਰਾਜ ਨੂੰ ਆਉਣ ਆਈ ਆ ਅੱਠ ਸੌ ਪਚਵੰਜਾ ਨੂੰ, ਉਹ ਇੱਥੋਂ ਇਹਨੂੰ ਦਿੱਤਾ ਪੁਆਇੰਟ ਕੰਪਨੀ ਨੇ।
ਅੱਠ ਸੌ ਪਚਵੰਜਾ ਨੂੰ।
ਕਹਿਣ ਦਾ ਮਤਲਬ ਚੁੱਲ੍ਹਾ ਪਹਿਲਾਂ ਹੀ ਉਸ ਹਿਸਾਬ ਨਾਲ ਦੇਤਾ, ਜੇ ਕਿਸੇ ਨੇ ਲਵਾਉਣੀ ਹੋਏਗੀ ਲੱਗ ਜੂ ਤੁਹਾਡੇ ਹਿਸਾਬ ਨਾਲ ਕਿ ਨਹੀਂ?
ਯਾਰ ਇਹਦੇ ਬਾਰੇ ਨਹੀਂ ਆਪਾਂ ਕੁਝ ਕਹਿ ਸਕਦੇ, ਬਾਕੀ ਸ਼ਟਲ ਗੇਅਰ ਦੀ ਇਹਨੂੰ ਲੋੜ ਨਹੀਂ ਪੈਂਦੀ।
ਇਹਨੂੰ ਲੋੜ ਨਹੀਂ, ਜੇ ਕੰਪਨੀ ਨੇ ਜਗ੍ਹਾ ਛੱਡੀ ਮੇਰੇ ਹਿਸਾਬ ਨਾਲ ਲੱਗ ਜੂ।
ਹੂੰ
ਜਿਵੇਂ ਜੌਂਡੀਅਰ ਨਹੀਂ ਉਹ ਦਿੰਦਾ ਵੀਰੇ, ਜੌਂਡੀਅਰ ਥੱਲੇ ਉਹ ਪਿਛਲਾ ਹਿੱਸਾ ਨਾਲ ਹੀ ਦਿੰਦਾ, ਭਾਵੇਂ ਟੂ ਵੀਲ ਲਓ, ਜੇ ਕਿਸੇ ਨੇ ਫੋਰ ਬਾਈ ਫੋਰ ਕਰਨਾ ਤੇ ਉਹ ਪਹਿਲਾਂ ਹੀ ਦਿੰਦੇ ਸਾਰਾ ਕੁਝ।
ਹੂੰ ਹੂੰ
ਉਹ ਤਰਵੰਜਾ ਪੰਜਾਹ ਐਚ ਪੀ ਤੋਂ ਉੱਤੇ ਉੱਤੇ ਸਾਰਿਆਂ 'ਚ ਦਿੰਦੇ ਹੀ ਦਿੰਦੇ, ਪੰਜਾਹ ਐਚ ਪੀ ਤੋਂ ਥੱਲੇ ਨਹੀਂ ਦਿੰਦੇ। ਚਲੋ ਆਹ ਬੰਪਰ ਬੰਪਰ ਵੀਰੇ ਨਾਲ ਹੀ ਲਵਾਤਾ ਸੀ।
ਇਹ ਬਾਈ ਮਾਡਲ ਅੱਠ ਸੌ ਪਚਵੰਜਾ ਸੀਗਾ ਤੇ ਉਹ ਅਸੀਂ ਵਿੱਚ ਦੇਤਾ ਸੀ, ਇਹ ਲਿਆਂਦੇ, ਉਹਦਾ ਬੰਪਰ ਹੀ ਇਹਨੂੰ ਲੱਗ ਗਿਆ।
ਅੱਛਾ, ਉਹਦਾ ਫਿਰ ਬੰਪਰ ਲਾ।
ਇਹਦਾ ਚੁੱਲ੍ਹਾ ਚੱਲਾ ਸੇਮ ਹੀ ਆ ਨਾ ਉਹਦੇ ਨਾਲ।
ਹਾਂ, ਅੱਠ ਸੌ ਪਚਵੰਜਾ ਵਰਗਾ ਸੇਮ ਹੀ ਆ।
ਹਾਂ, ਇਹ ਸੇਮ ਹੀ। ਇਹਦਾ ਯਾਰ ਜਦੋਂ ਨਾ ਕੰਬਾਈਨ ਤੇ ਚੜਾਉਂਦੇ ਸੀ, ਥੋੜਾ ਮੂਹਰੇ ਹਵਾ ਮਾਰਨ ਦਾ ਰੈਡੀਏਟਰ ਚੋਕ ਫਿਰ ਸ਼ੋਅ ਲਾਉਣੀ ਪੈਂਦੀ ਸੀ।
ਠੀਕ ਆ ਵੀਰੇ। ਹੂੰ ਹੂੰ
ਹੁਣ ਅਸੀਂ ਮੇਨ ਤਾਂ ਇਹ ਸ਼ੋਅ ਕਰਕੇ ਹੀ ਲਿਆ ਵੀ ਚੱਲ ਇਹ ਸਿੰਗਲ ਬੋਨਟ, ਹਾਂ, ਰੈਡੀਏਟਰ ਸਾਫ਼ ਕਰਨਾ ਸੌਖਾ।
ਵੀ ਸਿੰਗਲ ਬੋਨਟ ਆ ਗਈ। ਹੂੰ, ਲਾਉਂਦੇ ਵੀਰੇ ਤਾਂ ਹੀ ਸੀਗੇ ਸ਼ੋ, ਕਿਉਂਕਿ ਅੱਗੋਂ ਸਾਫ਼ ਨਹੀਂ ਸੀ ਹੁੰਦਾ ਪਹਿਲਾਂ।
ਹਾਂ, ਸਾਫ਼ ਨਹੀਂ ਸੀ ਹੁੰਦਾ ਉਹ। ਇਹ ਚੀਜ਼ ਦਾ ਇਹਦਾ ਬਹੁਤ ਫਾਇਦਾ।
ਹਾਂ, ਹੁਣ ਤਾਂ ਸੌਖਾ ਹੀ ਆ ਕੰਮ। ਹਾਂ, ਪਹਿਲਾਂ ਪਹਿਲਾਂ ਨਾ ਕੰਪਨੀ ਨੇ, ਜਿਹੜੀਆਂ ਕੋਈ ਬਾਹਰਲੀਆਂ ਕੰਪਨੀਆਂ, ਉਹਨਾਂ ਨੇ ਇਹ ਗੱਲ ਕਹਿਣੀ ਸਾਡਾ ਟਰੈਕਟਰ ਸ਼ੋਅ ਦੇ ਨਾਲ ਹੀ ਚੱਲਦਾ।
ਹੂੰ ਹੂੰ ਪਰ ਨਹੀਂ, ਸ਼ੋਅ ਦੇ ਨਾਲ ਤਾਂ ਸ਼ੋਅ ਦੇ ਨਾਲ ਚੱਲਦਾ, ਪਰ ਸਾਫ਼ ਨਹੀਂ ਨਾ ਹੁੰਦਾ ਰੈਡੀਏਟਰ, ਸਾਫ਼ ਕਰਨਾ ਔਖਾ।
ਉਦੋਂ ਇਹ ਗੱਲ ਦਿਮਾਗ 'ਚ ਨਹੀਂ ਸੀ ਆਉਂਦੀ ਵੀ ਇਹ। ਮੈਂ ਉਹੀ ਕਹਿਣ ਲੱਗਿਆ ਸੀ ਵੀਰੇ, ਜਿਵੇਂ ਹੁਣ ਆਪਣੇ ਆਪਾਂ ਨਾਂ ਤਾਂ ਨਹੀਂ ਦਿੰਦੇ ਕਿਸੇ ਦਾ ਵੀ, ਉਹਨਾਂ ਦੀ ਥਿਊਰੀ ਮੇਰੇ ਹਿਸਾਬ 'ਚ ਤਾਂ ਇਹ ਸੀਗੀ ਵੀ ਉਹਨਾਂ ਦੇ ਬੋਨਟ ਸਿੰਗਲ ਸੀਗੇ, ਜਿਹੜੇ ਕਹਿੰਦੇ ਆ ਵੀ ਸਾਡੀ ਸ਼ੋਅ ਲਾਉਣ ਦੀ ਜ਼ਰੂਰਤ ਨਹੀਂ, ਕਿਉਂਕਿ ਉਹਨਾਂ ਦਾ ਸਾਫ਼ ਹੋ ਜਾਂਦਾ।
ਹੂੰ ਹੂੰ
ਜਿਵੇਂ ਹੁਣ ਇਹਦੀ ਚੱਕ ਲਈ ਆਪਾਂ ਵੀ ਇਹਦੇ ਆਪਾਂ ਸਾਫ਼ ਕਰ ਲੈਂਦੇ ਆ, ਇਹਨਾਂ ਦੀ ਸ਼ੋਅ ਆਪਾਂ ਨੂੰ ਤਾਂ ਲਾਉਣੀ ਪੈਂਦੀ ਸੀ ਵੀ ਆਹ ਅੱਗੋਂ ਲਹਿੰਦਾ ਨਹੀਂ ਸੀ।
ਹਾਂਜੀ ਹਾਂਜੀ ਲੈਂਦਾ ਨਹੀਂ ਸੀ। ਹਾਂਜੀ,
ਹਾਂ, ਤਾਂ ਟਰੈਕਟਰ ਜਦੋਂ ਇੱਥੋਂ ਚੋਕ ਹੋ ਗਿਆ ਤੂੜੀ ਵਾਲੀ ਮਸ਼ੀਨ ਤੇ, ਇੱਥੋਂ ਇਹਨੇ ਖਿੱਚੀ ਜਾਣਾ ਕੱਖ ਤੇ ਉਦੋਂ ਚੋਕ ਹੋ ਜਾਂਦਾ ਸੀਗਾ।
ਖਿੱਚੀ। ਹਾਂਜੀ, ਇਹ ਇਹ ਚੀਜ਼ ਦਾ ਪ੍ਰੋਬਲਮ। ਸਾਡੇ ਕੋਲ ਨਾ ਕੰਬਾਈਨ ਆ, ਪਪੂਲਰਾਂ 'ਚ ਚੱਲਦੀ ਆ।
ਅੱਛਾ ਜੀ।
ਉਹਦੇ 'ਚ ਉਹ ਪਪੂਲਰਾਂ ਦਾ ਬਰੀਕ ਬਰੀਕ ਨਾ ਘੱਟਾ ਜਾਂ ਬਾਹਲਾ ਹੁੰਦਾ, ਉਹ ਉਹਦਾ ਰੈਡੀਏਟਰ ਚੋਕ ਹੀ ਬਹੁਤ ਹੁੰਦਾ।
ਹੂੰ, ਬਹੁਤ ਜ਼ਿਆਦੇ।
ਤੇ ਇਹਨੂੰ ਕੰਬਾਈਨ ਤੇ ਹੁਣ ਬੇਲਰ ਤੇ ਚੱਲੂਗਾ, ਬੇਲਰ ਤੋਂ ਬਾਅਦ ਕਣਕ ਵੇਲੇ ਕੰਬਾਈਨ ਤੇ ਚੱਲੂਗਾ, ਉਹਦੇ ਲਈ ਫਿਰ ਥੋੜ੍ਹਾ ਜਿਹਾ ਸੌਖਾ ਰਹਿ ਜਾਂਦਾ ਹੈ।
ਇਹ ਵਧੀਆ ਚਲਾਊ ਵੀਰੇ ਬੇਲਰ ਤੇ?
ਕੰਬਾਈਨ ਦਾ ਕਟਰ
ਮੈਂ ਕਦੇ ਏਡਾ ਟਰੈਕਟਰ ਦੇਖਿਆ ਨਹੀਂ, ਚਲਾਊਗਾ?
ਨਹੀਂ ਨਹੀਂ ਪੰਤਾਲੀ ਹਾਰਸ ਪਾਵਰ ਹੀ ਚਲਾਉਂਦਾ ਬੇਲਰ ਤਾਂ। ਬੇਲਰ ਤੇ ਕੋਈ ਇੰਨਾ ਜ਼ੋਰ ਨਹੀਂ ਲੱਗਦਾ, ਉਹ ਬਾਹਲਾ ਜ਼ੋਰ ਵਾਲਾ ਕੰਮ ਨਹੀਂ ਹੈਗਾ।
ਚਲਾ ਲੈਂਦਾ। ਅੱਛਾ, ਨਹੀਂ ਦੇਖਣ ਨੂੰ ਤਾਂ ਵੱਡੇ ਵੱਡੇ ਲਾਏ ਹੁੰਦੇ ਆ।
ਉਹ ਤਾਂ ਐਵੇਂ ਜਿਵੇਂ ਆਪਾਂ ਵੀ ਛੇ- ਉਹ ਛੇ ਸੌ ਪਚਵੰਜਾ ਲਾਇਆ ਹੀ ਹੋਇਆ।
ਅੱਛਾ।
ਹੂੰ ਸੀ ਆਰ ਡੀ, ਪਰ ਉਹ ਤਾਂ ਬ- ਦੇਖਣ ਵਾਲਾ ਜੁਗਾੜ ਹੀ ਆ।
ਹੂੰ
ਹੁਣ ਆਪਣੇ ਕੋਲ ਇੱਕ ਸੋਨਾਲੀਕਾ ਪੰਜਾਹ ਵਾ, ਉਹ ਵੀ ਚਲਾਈ ਜਾਂਦਾ।
ਹੂੰ ਹੂੰ
ਸੱਤ ਸੌ ਪੰਜਾਹ ਨਹੀਂ, ਜਿਹੜਾ ਤਿੰਨ ਸਿਲੰਡਰ ਪੰਜਾਹ ਆਉਂਦਾ, ਉਹ ਵੀ ਬੇਲਰ ਚਲਾਈ ਜਾਂਦਾ।
ਹੂੰ
ਸਾਰੇ ਇਹਨਾਂ ਦੇ ਚੱਲੀ ਜਾਂਦੇ ਆ ਵਧੀਆ।
ਵੀਰੇ ਦੇ ਦੂਜੇ ਟਰੈਕਟਰ ਦੇ ਵੀ ਦਰਸ਼ਨ ਤੁਹਾਨੂੰ ਕਰਾਉਣੇ ਆ ਅਗਲੀ ਵੀਡੀਓ। ਸੱਤ ਸੌ ਪਚਵੰਜਾ ਤੇ ਸੋਨਾਲੀਕਾ ਦੇ ਵੀ
ਛੇ ਸੌ ਪਚਵੰਜਾ ਸੀ ਆਰ ਡੀ।
ਛੇ ਸੌ ਪਚਵੰਜਾ, ਸੌਰੀ।
ਹਾਂਜੀ,
ਹਾਂ, ਉਹਨੂੰ ਵੀ ਵੀਰੇ ਨੇ ਟਾਇਰ ਨਵੇਂ ਨੂੰ ਚੇਂਜ ਕਰਾਤੇ ਸੀ ਨਾ,
ਉਹਦੇ ਵੀ ਟਾਇਰ ਚੇਂਜ ਕਰਾਤੇ। ਹਾਂਜੀ, ਉਹਦੇ ਸਤਾਰਾਂ ਦੇ ਪਏ ਆ ਮਗਰਲੇ, ਮੂਹਰੇ ਗਿਆਰਾਂ ਦੇ।
ਹਨਾ? ਹਾਂ ਯਾਰ, ਉਹਦੇ ਤੋਰਿਆਂ ਦਾ ਕੋਈ ਚੱਕਰ ਤਾਂ ਨਹੀਂ ਪਿਆ
ਨਹੀਂ, ਉਹਦੇ ਟਾਇਰ ਚਾਰੇ ਹੀ ਚੇਂਜ ਕਰਤੇ ਸੀ ਨਾ, ਫਿਰ ਕੋਈ ਚੱਕਰ ਨਹੀਂ ਪਿਆ, ਉਹ ਵੱਡਾ ਕਰਤਾ ਸੀ।
ਵੀ ਉਹ ਉਹਨਾਂ ਨੰਬਰ ਅਗਲਾ ਵੀ ਵੱਡਾ ਕਰਤਾ ਸੀ?
ਹਾਂਜੀ
ਠੀਕ ਆ ਵੀਰੇ, ਠੀਕ ਆ। ਯਾਰ ਵੀਰੇ, ਜਿਵੇਂ ਹੁਣ ਏਅਰ ਕਲੀਨਰ ਆਉਂਦੇ ਆ, ਤੁਸੀਂ ਤਾਂ ਸਾਰੇ ਟਰੈਕਟਰ ਹੀ ਚਲਾਉਂਦੇ ਹੋ, ਦੂਜਾ ਸੁੱਕੇ ਵਾਲਾ ਵੀ ਚਲਾਉਂਦੇ ਹੋ ਹਨਾ, ਗਿੱਲੇ ਵਾਲਾ ਵੀ, ਇਹਦਾ ਬੈਨੀਫਿਟ ਜ਼ਿਆਦਾ ਤੁਹਾਡੇ ਅਕੋਰਡਿੰਗ ਜਾਂ ਉਹਦਾ?
ਹਾਂਜੀ, ਉਹਦਾ ਵੀ ਬੈਨੀਫਿਟ ਇਹਦਾ ਜ਼ਿਆਦਾ ਆ ਵੈਸੇ। ਇਹ 'ਚ ਡਬਲ ਹੋ ਜਾਂਦਾ, ਤੇਲ ਵਾਲਾ ਵੀ ਆ, ਸੁੱਕਾ ਵੀ ਆ, ਦੋਨੇ ਚੀਜ਼ਾਂ ਇਹਦੇ 'ਚ।
ਇਹਦਾ ਜ਼ਿਆਦਾ। ਓਕੇ, ਉਹ ਇਕੱਲਾ ਸੁੱਕਾ ਹੀ ਆ।
ਉਹ ਕੱਲਾ ਸੁੱਕਾ ਹੀ ਆ। ਹੂੰ, ਟਰਬੋ ਨੂੰ ਜ਼ਿਆਦਾ ਉਹ ਕਾਮਯਾਬ ਆ, ਇਹਨੂੰ ਵੈਸੇ ਇਹ 'ਚ ਵਧੀਆ ਚੱਲਦਾ।
ਹੂੰ ਹੂੰ ਵੀ ਜਿਹੜਾ ਮਿੱਟੀ ਕਰਦਾ ਉਹ ਸਿੱਧਾ ਉਹਦੇ ਚ।
ਇਹ 'ਚ ਡਬਲ ਫਿਲਟਰ ਆ, ਇੱਕ ਤਾਂ ਸੁੱਕਾ ਵੀ ਇਹਦੇ ਉੱਪਰ ਹੈਗਾ, ਹਾਂ, ਇੱਕ ਸੁੱਕਾ ਵੀ ਆ ਥੱਲੇ ਤੇਲ ਵਾਲਾ ਵੀ, ਦੋਨੇ ਚੀਜ਼ਾਂ ਹੀ ਆ ਇਹਦੇ 'ਚ।
ਹੂੰ ਹਾਂ, ਹੈਗਾ, ਮੈਨੂੰ ਪਤਾ ਇੱਥੇ ਥੱਲੇ ਵੀ। ਹਾਂ,
ਇਹ ਘੱਟਾ ਖਿੱਚਣ ਦਾ, ਇਹ ਤਾਂ ਆਪਾਂ ਐਵੇਂ ਚੁੰਨੀਆਂ ਚਾਨੀਆਂ ਜੇ ਬੰਨੀ ਜਾਂਦੇ ਆ, ਉਹਦਾ ਕੋਈ ਫਾਇਦਾ ਥੋੜਾ ਹੁੰਦਾ।
ਉਹਦਾ ਤੁਸੀਂ ਬੇਲਰ ਤੇ ਕਦੇ ਬੰਨੀ ਬੰਨੀ ਨਹੀਂ?
ਨਾ ਨਾ, ਅਸੀਂ ਨੇ ਨਾ ਬੇਲਰ ਤੇ ਨਾ ਤੂੜੀ ਵਾਲੀ ਮਸ਼ੀਨ ਤੇ ਕਦੇ ਨਹੀਂ ਬੰਨੀ।
ਕਦੇ ਨਹੀਂ ਬੰਨੀ, ਮੈਂ ਐਂ ਚਲਾਉਂਦੇ ਕਈ ਮੇਰੇ ਵੀਰ ਬਹੁਤ ਬੰਨ ਕੇ ਰੱਖਦੇ ਆ।
ਹਾਂ, ਐਂ ਹੀ ਚੱਲਦਾ। ਉਹ ਤਾਂ
ਮੈਂ ਕਹਿੰਦਾ ਉਹਦੇ ਨਾਲ।
ਉਹ ਤਾਂ ਸਗੋਂ ਯਾਰ ਟਰੈਕਟਰ ਲੋਡ ਮੰਨਣ ਲੱਗ ਪੈਂਦਾ, ਉਹ ਘੱਟਾ ਉਹ 'ਚ ਛੇਤੀ ਜੰਮ ਜਾਮ ਜਾਂਦਾ, ਉਹ ਫਿਰ ਟਰੈਕਟਰ ਧੂੰਆਂ ਮਾਰੀ ਜਾਂਦਾ, ਲੋਡ ਮੰਨੀ ਜਾਂਦਾ।
ਹਾਂ, ਮੈਂ ਇਹੀ ਗੱਲ ਕਹਿਣ ਲੱਗਾ ਸੀ, ਇੱਥੇ ਜਦੋਂ ਆਪਾਂ ਚੁੰਨੀ ਬੰਨਤੀ, ਉਹ ਚੁੰਨੀ ਦੇ ਆਲੇ ਦੁਆਲੇ ਤਾਂ ਘੱਟਾ ਉਹਨੇ ਜਦੇ ਖਿੱਚ ਲੈਣਾ, ਉਹ ਟਰੈਕਟਰ ਨੂੰ ਸਾਹ ਹੀ ਨਹੀਂ ਆਉਂਦਾ ਸਗੋਂ।
ਹੂੰ ਹੂੰ ਘੱਟਾ, ਹਾਂਜੀ, ਉਹ ਸਗੋਂ ਲੋਡ ਮੰਨਦਾ ਉਹਦੇ ਨਾਲ ਤਾਂ।
ਹੂੰ ਕੰਪਨੀ ਨੇ ਕੋਈ ਚੀਜ਼ ਬਣਾਈ ਆ, ਸੋਚ ਸਮਝ ਕੇ ਬਣਾਈ ਆ।
ਇਹ ਘੱਟਾ ਖਿੱਚ ਹੀ ਨਹੀਂ ਸਕਦਾ, ਡਬਲ ਫਿਲਟਰ ਆ ਯਾਰ ਇਹਦੇ 'ਚ।
ਹੂੰ
ਘੱਟਾ ਦਾ ਪਹਿਲਾਂ ਤਾਂ ਗੱਲ ਤਾਂ ਉਹ ਸ਼ੀਸ਼ੇ 'ਚ ਹੀ ਖੜੀ ਜਾਣਾ, ਸ਼ੀਸ਼ੇ ਤੋਂ ਚਲੇ ਗਿਆ ਥੱਲੇ ਤੇਲ ਨੇ ਫੜ ਲੈਣਾ, ਤੇਲ ਤੋਂ ਬਾਅਦ 'ਚ ਫਿਰ ਸੁੱਕਾ ਫਿਲਟਰ ਆ ਜਾਂਦਾ।
ਹੂੰ ਇੱਕ ਚੀਜ਼ ਹੋਰ ਮੇਰਾ ਵੀਰ ਦੱਸਿਓ, ਮਹਿੰਦਰਾ ਤੇ ਸਵਰਾਜ ਇੱਕੋ ਜਣੇ ਦੀ ਆ ਹਨਾ, ਸਫਾਈ ਇੰਜਨ ਦੀ ਬਣਤਰ ਦੀ ਬਣਾਉਣ ਦੀ ਸਫਾਈ ਤੁਹਾਨੂੰ ਕਿਹਦੀ ਲੱਗਦੀ ਹੈ ਜ਼ਿਆਦਾ?
ਹਾਂਜੀ,
ਮਤਲਬ ਕਹਿਣ ਦਾ ਮਤਲਬ ਕੰਪਨੀ ਜ਼ਿਆਦਾ ਜ਼ੋਰ ਕੀਤੇ ਲਾਉਂਦੀ ਪਈ ਹੈ, ਹੈਗੀ ਕੋਈ ਦਿਮਾਗ 'ਚ ਗੱਲ ਕਿ ਨਹੀਂ? ਫਿਰ ਮੈਂ ਵੀ ਦੱਸੂ ਤੁਹਾਨੂੰ,
ਪਹਿਲਾਂ ਜ਼ਿਆਦਾ ਮਹਿੰਦਰੇ ਤੇ ਜ਼ੋਰ ਲਾਉਂਦੇ ਸੀ ਮੇਰੇ ਹਿਸਾਬ ਨਾਲ, ਪਰ ਹੁਣ ਤਾਂ ਇਹ ਵੀ ਸੋਹਣਾ ਟਰੈਕਟਰ, ਇਹਦੇ 'ਚ ਕੋਈ ਕਮੀ ਤਾਂ ਹਾਂ ਹਾਂ ਕੋਈ ਬਣਤਰ 'ਚ ਵੀ ਕੋਈ ਕਮੀ ਨਹੀਂ ਹੈਗੀ।
ਹਨਾ? ਨਹੀਂ ਨਹੀਂ, ਸੁਨੱਖੇ ਲੋ, ਕੋਈ ਨਹੀਂ ਕਮੀ ਹੋਣ ਇਹਦੇ 'ਚ। ਆਪਣਾ ਨੰਨੂ ਇਹਦਾ ਬਹੁਤ ਵੱਡਾ ਫੈਨ ਆ ਇਸ ਟਰੈਕਟਰ ਦਾ।
ਹੂੰ ਹੂੰ
ਮੈਂ ਤੈਨੂੰ ਦੱਸਦਾ, ਆ ਜਾ, ਇਹਦੇ 'ਚ ਕਮੀ ਕੀ ਆ।
ਪਹਿਲਾਂ ਤਿੰਨ ਸਪੀਡ ਤੋਂ ਮਰਦਾ ਸੀ ਇਹ, ਹੁਣ ਹੈ ਹੀ ਤਿੰਨ ਸਪੀਡ ਆ, ਹੁਣ ਤੈਨੂੰ ਕੋਈ ਪਰਵਾਹ ਹੀ ਨਹੀਂ ਹੈਗੀ।
ਹੂੰ ਹੁਣ ਤਾਂ ਰੂਟਾਵੀਟਰ, ਸੁਪਰ ਸੀਡਰ ਸਾਰਾ ਕੁਝ ਖਿੱਚੂ।
ਜਿੰਨੇ ਮਰਜ਼ੀ ਗੇਅਰ ਬਦਲੀ ਜਾਓ ਯਾਰ, ਨਾ ਟਾਇਰਾਂ ਦਾ ਕੋਈ ਫਰਕ ਪੈਂਦਾ
ਕੰਪਨੀ ਨਾ ਇੱਥੇ ਇੰਨੀ ਕੁ ਜਗ੍ਹਾ ਤੇ ਆ ਕੇ ਕਿਰਚ ਕਰ ਜਾਂਦੀ ਆ ਵੀ ਗ੍ਰਾਈਂਡਰ ਨਹੀਂ ਲਾਉਂਦੀ, ਜਿੰਨੀਆਂ ਮਰਜ਼ੀ ਜਿੰਨੇ ਮਰਜ਼ੀ ਸਵਰਾਜ ਦੇਖ ਲਈ, ਜਿੰਨੇ ਮਰਜ਼ੀ।
ਯਾਰ।
ਇਹਦੇ ਤੇ ਨਾ ਇਹਨਾਂ ਦੇ ਪਤੰਦਰਾਂ ਦੇ ਵਿਕਦੇ ਆ, ਜਿਹੜੀ ਗੱਲ ਆ।
ਇਹਦੇ 'ਚ ਇਹਦੇ 'ਚ ਕਮੀਆਂ ਦੇ ਹੋਣ ਦੇ ਬਾਵਜੂਦ ਵੀ ਸਭ ਤੋਂ ਵੱਧ ਮਾਰਕੀਟ ਇਹਦੀ ਹੈ।
ਹਾਂ, ਬਹੁਤ ਪਹਿਲੇ ਨੰਬਰ ਤੇ ਆਇਆ, ਤੁਹਾਨੂੰ ਪਤਾ ਹੀ ਹੋਣਾ।
ਹਾਂ,
ਇਹ ਪਤੰਦਰ ਨਾ ਜਿਵੇਂ ਆਹ ਦੇਖ, ਹਾਂ ਪੁਰਾਣਾ ਵੀ ਆਹ ਦੇਖ, ਕੋਈ ਵੀ ਜਗ੍ਹਾ ਇਹਦੀ ਐਸੀ ਨਹੀਂ।
ਨਹੀਂ ਨਵਾਂ ਤਾਂ ਹੈਗਾ ਹੀ, ਪੁਰਾਣਾ ਵੀ।
ਆਪਾਂ ਹੁਣ ਦੂਜੇ ਟਰੈਕਟਰ ਦੀ ਵੀ ਆਵੇ ਵੀਡੀਓ ਬਣਾਉਣੀ ਆ, ਦੇਖੀ ਲਿੰਕ।
ਉਹ ਸੋਨਾ ਬਿੰਗਾ ਹੋਵੇ ਟੇਢਾ ਹੋਵੇ ਵਿਕਦਾ ਹੀ ਆ, ਬਸ ਇਹ ਨਹੀਂ ਚੱਕਰ, ਇਹ ਵਿਕਦਾ।
ਹਾਂ, ਉਹ ਗੱਲ ਆ, ਇਹ ਸਾਲਾ ਸੋਨਾ ਹੀ ਆ, ਸਹੀ ਗੱਲ ਆ।
ਮੇਨ ਗੱਲ ਹੈ ਰਿਪੇਅਰ ਨਹੀਂ ਹੈਗੀ, ਤਾਂ ਕਰਕੇ ਟਰੈਕਟਰ ਦੀ ਮਾਰਕੀਟ ਆ।
ਹੂੰ ਵੀ ਸੋਨਾ, ਤੇਰੀ ਗੱਲ ਕੋਣੋ ਸੋਨਾ ਸੋਨਾ ਹੀ ਰਹਿਣਾ ਹੈ।
ਹਾਂ, ਸੋਨਾ ਸੋਨਾ ਹੀ ਆ ਯਾਰ, ਇਹ ਪੈਸੇ ਨਹੀਂ ਘਟਾਉਂਦਾ, ਹੋਰ ਲੋਕਾਂ ਦਾ ਦਿਮਾਗ ਥੋੜਾ ਖਰਾਬ ਆ, ਲਈ ਜਾਂਦੇ ਆ ਇਹ।
ਆਇਆ ਨੰਨੂ ਇੱਧਰ ਦੀ ਵੀ ਦਿਖਾ। ਹੂੰ ਇਹਨੂੰ ਵੀਰੇ ਤੁਸੀਂ ਅੱਜ ਨਾਮ ਲਓ, ਤੁਹਾਨੂੰ ਘਾਟਾ ਨਹੀਂ ਪਊ।
ਹਾਂ,
ਇਹ ਨਹੀਂ ਹੈਗਾ ਵੀ ਏਜੰਸੀ ਚੋਂ ਬਾਹਰ ਆ ਗਿਆ ਤੇ ਕੋਈ ਘਾਟਾ ਪਾ ਦੂ, ਹਨਾ। ਮੈਨੂੰ ਉੱਪਰ ਚੜ੍ਹ ਕੇ ਦਿਖਾ ਦੇ ਕਈ ਮੇਰੇ ਵੀਰ ਆ
ਆਪਾਂ ਪੂਰਾ ਚਲਾਉਣੇ ਆ ਠੋਕ ਕੇ ਟਰੈਕਟਰ ਤਸੱਲੀ ਨਾਲ।
ਵੀ ਪੂਰਾ ਐਨ ਤਸੱਲੀ ਨਾਲ।
ਹਾਂ, ਕੰਮ ਵੀ ਲਈਦਾ, ਇਹ ਨਹੀਂ ਕਿ ਖੜਾਉਣ ਨੂੰ ਹੀ ਆ, ਪਰ ਇਹ ਟਰੈਕਟਰ ਬਹੁਤ ਪੈਸੇ ਘੱਟ ਘਟਦੇ ਆ।
ਹੂੰ ਹੂੰ ਹੂੰ
ਜਿਵੇਂ ਹੋਰ ਜਿਹੜਾ ਮਰਜ਼ੀ ਨਵਾਂ ਲਾ ਲੱਖ ਡੇਢ ਲੱਖ ਉੱਡ ਜਾਂਦਾ, ਇਹ ਇਹ ਪੰਜਾਹ ਹਜ਼ਾਰ ਘਟੇ, ਜਾਣੀ ਸਾਲ ਦੋ ਸਾਲ ਚਲਾ ਕੇ ਲੱਖ ਹੀ ਘਟਦਾ, ਇਦੋਂ ਵੱਧ ਨਹੀਂ ਘਟਦਾ।
ਬਹੁਤ ਜ਼ਿਆਦੇ। ਹੂੰ ਹੂੰ ਦੂਜੇ ਏਜੰਸੀ ਚੋਂ ਬਾਹਰ ਆ ਗਏ ਜਦੇ ਹੀ, ਜਦੇ ਏਜੰਸੀ ਚੋਂ ਬਾਹਰ ਆਏ ਨਹੀਂ ਤੇ ਬਸ ਉਹਨਾਂ ਦਾ ਕੰਮ ਓਕੇ ਹੀ ਆ।
ਦੂਜੇ ਉਹੀ ਘਟੀ ਜਾਂਦੇ ਆ। ਹਾਂ, ਹੂੰ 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 ਬਾਕੀ ਯਾਰ ਕੋਈ ਕਮੀ ਨਹੀਂ ਨਾ ਹੈਗੀ।
ਕੋਈ ਵੀ ਨਹੀਂ, ਪੰਦਰਾਂ ਸਪੀਡਾਂ ਆਈਆਂ। ਵੀਰੇ ਇਹਦੀ ਗਰੰਟੀ ਵਾਰੰਟੀ ਕਿੰਨੀ ਦਿੱਤੀ ਹੈ?
ਗਰੰ
ਗਰੰਟੀ ਤਾਂ ਨਹੀਂ ਖੈਰ ਹੁੰਦੀ ਟਰੈਕਟਰ ਦੀ, ਵਾਰੰਟੀ ਹੁੰਦੀ ਹੈ।
ਵਾਰੰਟੀ ਦੋ ਸਾਲ ਦੀ ਹੈ ਇਹਦੀ ਤਾਂ। ਇਹ ਨਹੀਂ, ਪਰ ਇਹ ਛੇ ਛੇ ਸਾਲ ਵਾਲਾ ਆਇਆ ਉਹ।
ਦੋ ਸਾਲ ਦੀ ਹੈ? ਨਹੀਂ, ਛੇ ਸਾਲ, ਛੇ ਸਾਲ ਉਹ ਲਿਖਿਆ ਛੇ ਸਾਲ।
ਹੂੰ ਹਾਂ, ਇਹ ਛੇ ਸਾਲ ਵਾਲਾ। ਪਰ ਯਾਰ ਸਾਡੇ ਕੋਲ ਤਾਂ ਅਸੀਂ ਤਾਂ ਦੋ ਤਿੰਨ ਸਾਲ ਹੀ ਰੱਖਦੇ ਆਂ ਬਾਹਲਾ ਤਾਂ, ਜਿੰਨਾਂ ਤੋਂ ਜ਼ਿਆਦਾ ਕੰਮ ਲੈਣਾ।
ਅੱਛਾ, ਓਕੇ,
ਤਿੰਨ ਕੁ ਸਾਲਾਂ ਬਾਅਦ, ਵੈਸੇ ਦੋ ਸਾਲਾਂ ਬਾਅਦ ਹੀ ਨਹੀਂ, ਤਿੰਨ ਸਾਲ ਬਸ, ਤਿੰਨਾਂ ਸਾਲਾਂ ਬਾਅਦ ਬਦਲ ਹੀ ਦਈਦਾ।
ਤਿੰਨਾਂ ਸਾਲਾਂ ਬਾਅਦ ਚੇਂਜ ਕਰ ਦੇਣਾ ਵੀ ਇੰਨੇ ਚਿਰ 'ਚ ਤੁਸੀਂ ਆਪਦਾ ਕੰਮ ਓਕੇ ਕਰ ਲੈਂਦੇ ਹੋ।
ਹਾਂਜੀ ਹਾਂ, ਬਸ ਕਿਉਂ ਸਾਡੇ ਚੱਲਣੇ ਹੁੰਦੇ ਆ ਖਿੱਚ ਕੇ, ਬਾਅਦ 'ਚ ਫਿਰ ਸੀਜ਼ਨ 'ਚ ਪ੍ਰੋਬਲਮ ਆ ਜੇ ਫਿਰ ਪੰਗਾ।
ਹੂੰ ਹੂੰ
ਹੁਣ ਟਰੈਕਟਰ ਤਾਂ
ਤੁਸੀਂ ਵੀਰੇ ਜਿੰਨੇ ਵੀ ਬੰਦੇ ਆ, ਆ ਜਾਓ ਮਾੜਾ ਜਿਹਾ ਲਾਗੇ, ਜਿਵੇਂ ਜਿੰਨੇ ਵੀ ਬੰਦੇ ਮੈਂ ਦੇਖਦਾ ਜਿਨ੍ਹਾਂ ਨੇ ਭਾਰੇ ਕੰਮ ਲੈਣੇ ਆ, ਭਾਰੇ ਦਾ ਮਤਲਬ ਕੀ ਹੁੰਦਾ ਹੈ? ਬੇਲਰ ਵਾਲਾ ਹੋ ਗਿਆ, ਰੇਤੇ ਦਾ ਹੋ ਗਿਆ, ਤੂੜੀ ਦਾ ਹੋ ਗਿਆ।
ਹੂੰ ਹੂੰ
ਆਪਾਂ ਨਾ ਫੇਰ ਨਹੀਂ ਮੈਂ ਕਿਸੇ ਦਾ ਲੈਂਦਾ, ਇੱਕ ਤਾਂ ਵੀਰ ਮੇਰੇ ਜਿੱਦਣ ਲੱਗ ਪੈਂਦੇ ਆ। ਆਪਾਂ ਇੰਡੀਅਨ ਬ੍ਰਾਂਡ ਨੂੰ ਪੈਂਦੇ ਆ। ਤੁਸੀਂ ਸਮਝ ਹੀ ਗਏ ਹੋ ਮੈਂ ਕੀ ਗੱਲ ਕਹਿਣੀ ਚਾਹੁੰਦਾ ਵੀ ਉਹ ਬ੍ਰਾਂਡ ਕੀ ਗੱਲ ਕਾਮਯਾਬ ਨਹੀਂ।
ਹੂੰ ਹੂੰ ਹੂੰ
ਆਪਣੇ ਆ ਜਟਕਾ ਸੌਦਾ ਜਿਵੇਂ ਲਾ ਲਾ ਰੇਤਾ ਤੇ ਲਾਉਣਾ।
ਯਾਰ ਦੱਸਾਂ ਕੀ ਹੈ ਵੀਰੇ, ਮੇਨ ਗੱਲ ਕੀ ਆ, ਜਿਹੜੇ ਇਹ ਟਰੈਕਟਰ ਆ ਇਹਨੂੰ ਜਿਹੜੇ ਕੰਮ ਦੇ ਮਰਜ਼ੀ ਲਾ ਲਾ।
ਹੂੰ ਹੂੰ ਹੂੰ
ਜਿਹੜੇ ਜਿਵੇਂ ਮੰਨ ਲਾ ਹੋਰ ਆ, ਕਿਸੇ ਰਿਡਕਸ਼ਨਾਂ 'ਚ ਆਵਾਜ਼ ਆਉਂਦੀ ਆ, ਕੋਈ ਭੱਜਦਾ ਨਹੀਂ, ਕਿਸੇ 'ਚ ਕੋਈ ਕਮੀ ਆ, ਕਿਸੇ 'ਚ ਕੋਈ ਕਮੀ ਆ, ਇਹਦੇ 'ਚ ਕੋਈ ਕਮੀ ਨਹੀਂ ਹੈਗੀ।
ਹੂੰ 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 ਵੀ ਆਲ ਰਾਊਂਡਰ।
ਯਾਨੀ ਕਿਰਾਏ ਨੂੰ ਸਭ ਤੋਂ ਵਧੀਆ ਟਰੈਕਟਰ ਸਵਰਾਜ ਹੀ ਆ।
ਹੂੰ ਹੂੰ ਆਲ ਰਾਊਂਡਰ ਆ।
ਸੋ ਸੋਨਾਲੀਕਾ ਵੀ ਹੈਗਾ ਆਪਣੇ ਕੋਲ, ਸੋਨਾਲੀਕਾ ਹੀ ਵਧੀਆ ਚੱਲਦਾ।
ਹੂੰ
ਸੋਨਾਲੀਕਾ ਥੋੜ੍ਹੇ ਜਿਹੇ ਪੈਸੇ ਘਟਾ ਜਾਂਦਾ, ਇਹ ਪੈਸੇ ਨਹੀਂ ਘਟਾਉਂਦਾ।
ਵੀ ਉਹਦੀ ਮਾਰਕੀਟ ਜਦੋਂ ਆਪਾਂ ਬਾਹਰ ਲਾਈਏ।
ਹਾਂ, ਵੇਚਣ ਲੱਗੇ ਥੋੜ੍ਹਾ ਜਿਹਾ ਇਹਦੇ ਨਾਲ ਫਰਕ ਪਾ ਜਾਂਦਾ, ਇਹ ਨਹੀਂ ਘਟਦਾ, ਬਸ ਇਹਦੇ 'ਚ ਇੰਨਾ ਕੁ ਫਰਕ ਆ।
ਹੂੰ ਹੂੰ ਇਹ ਉਹ ਜਿਹੜੀ ਗੱਲ ਤੁਸੀਂ ਅੱਗੇ ਕਰੀ ਆ ਵੀ ਸੋਨਾ ਸੋਨਾ ਘਟਦਾ ਨਹੀਂ।
ਹੂੰ ਤਾਂ ਹੀ ਤਾਂ ਪੁੱਠਾ ਸਿੱਧਾ ਵਿਕੀ ਜਾਂਦਾ ਇਹ, ਇਹ ਸਾਰੇ ਹੀ ਵਿਕਦੇ ਆ।
ਹੂੰ ਇਹ ਤਾਂ ਕਬਾੜੀਏ ਕੋਲ ਵੀ ਖੜਾ ਹੋਵੇ ਨਾ, ਪਹਿਲੀ ਗੱਲ ਤਾਂ ਕਬਾੜੀਏ 'ਚ ਇਹਨੂੰ ਕੋਈ ਦਿੰਦਾ ਨਹੀਂ, ਇਹਨੂੰ ਰਿਪੇਅਰ ਬੂਰ ਕਰਾ ਲੈਂਦੇ, ਇਹਦਾ ਸਮਾਨ ਸੌਖਾ ਮਿਲ ਜਾਂਦਾ।
ਹਾਂਜੀ ਹਾਂਜੀ। ਨਹੀਂ, ਸਾਡੇ ਕੋਲੇ ਨਾ, ਮੇਰੇ ਕੋਲ ਤਿੰਨ ਸੱਤ ਸੌ ਪੈਂਤੀ ਸੀਗੇ, ਹੁਣ ਮੈਂ ਦੋ ਤਾਂ ਵੇਚਤੇ।
ਹਾਂਜੀ
ਚੱਲ ਕਿਉਂ ਇੱਕ ਨਾ ਉਹਦੇ ਉਹ ਪੰਪ ਅੰਦਰ ਆ, ਲਿਫਟ ਪੰਪ, ਉਹ ਥੋੜ੍ਹੇ ਉਹਦੇ ਇੱਕ ਦਿੱਕਤ ਕਰਕੇ, ਤੇ ਨਹੀਂ ਤੇ ਇਹ ਪੁਰਾਣੇ ਪੁਰਾਣੇ ਵੀ ਚੱਲੀ ਜਾਂਦੇ ਆ।
ਹਾਂਜੀ, ਹਾਂ ਉਹਦਾ ਥੋੜਾ ਦਿੱਕਤ ਆਉਂਦੀ। ਹੂੰ ਸਭ ਤੋਂ ਪੁਰਾਣੇ ਤੋਂ ਪੁਰਾਣਾ।
ਪਚਾਨਵੇਂ, ਛਿਆਨਵੇਂ, ਸਤਾਨਵੇਂ ਮਾਡਲ, ਇੱਕ ਬਾਨਵੇਂ ਮਾਡਲ ਸੀਗਾ ਸਾਡੇ ਕੋਲੇ, ਉਹ ਵੀ ਲੈ ਗੱਠਾਂ ਵਾਲੀ ਟਰਾਲੀ ਦੇ ਪਰਾਲੀ ਦੇ ਵਧੀਆ ਚੱਲੀ ਜਾਂਦਾ ਜੀ।
ਹੂੰ ਹੂੰ ਵਧੀਆ ਪੂਰਾ।
ਕੋਈ ਉਹਦੇ 'ਚ ਕਮੀ ਵਾਲਾ ਕੰਮ ਨਹੀਂ ਹੈਗਾ। ਇਹ ਨਹੀਂ ਵੀ ਸੀਜ਼ਨ 'ਚ ਖੜਾ ਰਹੂ ਜਾਂ ਕੁਛ ਹੋ ਜੂ ਉਹਦੇ।
ਹੂੰ ਹੂੰ ਇੱਕ ਚੀਜ਼ ਮੈਨੂੰ ਇਹਦੇ 'ਚ ਹੋਰ ਬਹੁਤ ਵਾਧਾ ਲੱਗਦਾ, ਜਿੰਨਾ ਕਿ ਮੇਰਾ ਦਿਮਾਗ ਕੰਮ ਕਰਦਾ, ਤੁਹਾਡਾ ਤਾਂ ਚਲੋ ਤੁਸੀਂ ਜ਼ਿਆਦਾ ਕੰਮ ਲੈਂਦੇ ਹੋ।
ਚਲੋ
ਜਿਵੇਂ ਹੁਣ ਜਿੰਨਾ ਕੁ ਅਸੀਂ ਆ ਦੂਜੇ ਬ੍ਰਾਂਡ ਅਸੀਂ ਚਲਾਉਣੇ ਆ, ਉਹਨਾਂ ਸਾਰਿਆਂ ਨਾਲ ਲਿਆ ਕੇ ਸਾਨੂੰ ਛੇੜਖਾਨੀ ਕਰਨੀ ਪੈਂਦੀ ਹੈ।
ਯਾਰ ਇਹ ਕੰਮ ਲੈਣ ਨੂੰ ਤਾਂ ਇਹਦੇ 'ਚ ਇਹਦੇ 'ਚ ਕੋਈ ਛੇੜਖਾਨੀ ਕਰਨ ਦੀ ਲੋੜ ਨਹੀਂ।
ਇਹਦੇ ਇਹ ਇਹ ਪਤੰਦਰ ਨਾ ਇਹ ਓਰੀਜਨਲ ਹੀ, ਹਾਂ ਇਹ ਓਰੀਜਨਲ ਹੀ ਉਹਨਾਂ ਜ਼ੋਰ ਲਾ ਜਾਂਦੇ ਆ।
ਹਾਂ, ਇਹ ਕੰਮ ਵਧੀਆ ਕਰਦਾ ਯਾਰ।
ਕਈ ਵਾਰੀ ਨਾ ਮੈਂ ਅੱਗੇ ਵੀ ਇੱਕ ਵੀਡੀਓ 'ਚ ਗੱਲ ਕਰੀ ਸੀ, ਇਹ ਕਈ ਵਾਰੀ ਐਂ ਲੱਗਦਾ ਵੀ ਅੱਠ ਸੌ ਪਚਵੰਜਾ ਤੋਂ ਵੀ ਜ਼ਿਆਦਾ ਜ਼ੋਰ ਮਾਰ ਜਾਂਦਾ।
ਨਹੀਂ ਨਹੀਂ ਯਾਰ, ਉਹ ਤਾਂ ਮੈਂ ਕੰਪਨੀ ਕਮਲੀ ਥੋੜਾ ਅੱਠ ਸੌ ਪਚਵੰਜਾ ਤੇ ਜਾਏ।
ਨਹੀਂ ਨਹੀਂ, ਹਾਂ,
ਜ਼ੋਰ ਤਾਂ ਨਹੀਂ ਵੱਧ, ਜ਼ੋਰ ਤਾਂ ਜਿੰਨੀ ਪਾਵਰ ਆ ਉਹ ਹਿਸਾਬ ਨਾਲ ਇਹ ਵਧੀਆ ਲਾਉਂਦੇ ਆ।
ਹੂੰ
ਜਾਣੀ ਜੇ ਤੁਸੀਂ ਕਹੋ ਵੀ ਇਹ ਅੱਠ ਸੌ ਪਚਵੰਜਾ ਤੋਂ ਤਕੜਾ, ਉਹ ਤਾਂ ਮੂਰਖਾਂ ਵਾਲੀ ਗੱਲ ਹੀ ਆ।
ਹੂੰ ਮੈਂ ਨਹੀਂ ਤਕੜਾ।
ਇਹ ਨਹੀਂ ਤਕੜਾ, ਅੱਠ ਸੌ ਪਚਵੰਜਾ ਤਾਂ ਅੱਠ ਸੌ ਪਚਵੰਜਾ ਹੀ ਆ।
ਹੂੰ
ਇਹਦੀ ਪਾਵਰ ਥੋੜੀ ਜਿਹੀ ਘੱਟ ਆ, ਚਾਹੇ ਦੋ ਚਾਰ ਦਾ ਹੀ ਫਰਕ ਹੋਵੇ, ਉਹ ਘੱਟ ਹੈਗੀ ਆ।
ਹੂੰ ਇਹ ਉਹਦੇ ਨਾਲ ਲੱਖ ਰੁਪਈਆ ਸਸਤਾ,
ਸੱਠ ਕੁ ਹਜ਼ਾਰ ਰੁਪਈਆ ਸਸਤਾ, ਸੱਤਰ ਹਜ਼ਾਰ ਰੁਪਈਆ।
ਸੱਠ ਸੱਤਰ ਹਜ਼ਾਰ।
ਹਾਂ, ਇਹ ਥ੍ਰੀ ਸਪੀਡ ਆ ਨਾ, ਬਸ ਟਾਇਰਾਂ ਟੂਰਾਂ ਦਾ ਫਰਕ ਆ, ਬਾਕੀ ਬਾਡੀ ਲਾਈਨ ਤਾਂ ਸੇਮ ਹੀ, ਚੁੱਲ੍ਹਾ ਚੱਲਾ, ਗੇਅਰ, ਇੰਜਣ ਹਿੱਸਾ ਦੇਖਣ ਨੂੰ ਤਾਂ ਕੋਈ ਫਰਕ ਨਹੀਂ, ਸੇਮ ਹੀ ਆ।
ਹਾਂ, ਹੂੰ ਚੁੱਲ੍ਹਾ ਤੇ ਪਿਛਲਾ ਹਿੱਸਾ ਸਾਰਾ ਕੁਝ ਸੇਮ ਆ ਹਨਾ, ਬਸ ਆ ਇਕੱਲੇ ਇੰਜਨ ਦਾ ਫਰਕ ਆ।
ਹਾਂਜੀ ਹਾਂਜੀ।
ਹੂੰ
ਆਪਾਂ ਕਹੀ ਜਾਂਦੇ ਚੁਤਾਲੀ ਅੱਠ ਸੌ ਪੰਜਾਹ ਨਾਲ ਜ਼ਿਆਦਾ ਜ਼ੋਰ ਲਾ ਜੂ, ਫਿਰ ਜ਼ਰੂਰੀ ਲੋਕ ਅੱਠ ਸੌ ਪੰਜਾਹ ਕਿਉਂ ਲੈਣ ਜੇ ਜ਼ਿਆਦਾ ਜ਼ੋਰ ਲਾਉਂਦਾ, ਫਿਰ ਚੁਤਾਲੀ ਲੈ ਲੈਣ।
ਹੁਣ ਤਾਂ ਸੱਚ ਵੀਰੇ ਇਹ ਲਾਲ ਰੰਗ 'ਚ ਵੀ ਆ ਗਿਆ, ਤੁਸੀਂ ਉਹ ਨਹੀਂ ਸੋਚਿਆ ਕਿ ਪਹਿਲਾਂ ਲੈ ਜਾਂਦਾ ਸੀ?
ਨਹੀਂ ਨਹੀਂ, ਅਸਲ 'ਚ ਨਾ ਫਿਰ ਉਹ ਅੱਠ ਸੌ ਪਚਵੰਜਾ ਫਿਰ ਅੱਠ ਸੌ ਪਚਵੰਜਾ ਹੀ ਆ, ਪਰ ਆਪਾਂ ਲੈਣਾ ਹੀ ਸੀਗਾ ਚੁਤਾਲੀ, ਥੋੜਾ ਅਲੱਗ ਤਾਂ ਹੈ।
ਹਾਂ, ਹੂੰ ਹੂੰ ਹੂੰ
ਆਪਾਂ ਚੁਤਾਲੀ ਆ ਚੁਤਾਲੀ ਸਮਝ ਕੇ ਹੀ ਲਿਆ, ਅੱਠ ਸੌ ਪਚਵੰਜਾ ਸਮਝ ਕੇ ਨਹੀਂ ਨਾ ਲਿਆ ਇਹ।
ਹੂੰ ਓਕੇ, ਵੀ ਦਿਮਾਗ 'ਚ ਉਹ ਗੱਲ ਕੀੜਾ ਹੈ ਨਹੀਂ ਸੀ।
ਹਾਂ, ਆਪਾਂ ਯਾਰ ਉਹ ਚੀਜ਼ ਲੈਣੀ ਹੈ ਜਿਹੜੀ ਤੇਲ ਘੱਟ ਖਾਵੇ, ਕੰਮ ਪੂਰਾ ਕਰੇ। ਸਾਨੂੰ ਤਾਂ ਦਿਹਾੜੀ ਦਾ ਚਾਰ ਸੌ ਰੁਪਈਆ ਟਰੈਕਟਰ ਬਚਾਉਂਦਾ ਕੋਈ ਡੀਜ਼ਲ ਖਰਚੇ ਚੋਂ, ਬਸ ਉਹਦਾ ਫਾਇਦਾ ਸਮਝ ਲਓ, ਡਰਾਈਵਰ ਦੀ ਅੱਧੀ ਪੌਣੀ ਦਿਹਾੜੀ ਕੱਢਦਾ।
ਹੂੰ ਹੂੰ ਵੀ ਕੋਈ, ਹਾਂ ਕੋਈ ਵੀ ਟਰੈਕਟਰ ਬਚਾਉਂਦਾ।
ਹਾਂ, ਸਾਡੇ ਕੋਲੇ ਪੰਜ ਸੌ ਪਚਵੰਜਾ ਵੀ ਸੀਗੇ, ਅਰਜਨ ਪੰਜ ਸੌ ਪਚਵੰਜਾ, ਇਹ ਅਰਜਨ ਪੰਜ ਸੌ ਪਚਵੰਜਾ ਤੋਂ ਵੀ ਘੱਟ ਤੇਲ ਖਾ ਜਾਂਦਾ।
ਹੂੰ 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 ਵੈਰੀ ਗੁੱਡ। ਲਓ ਜੀ ਕਿਸਾਨ ਵੀਰੋ, ਵੀਰੇ ਦੇ ਆਜੋ ਵੀਰੇ, ਆਪਾਂ ਬਸ ਅੱਗੇ ਲੈਨੇ ਹੁਣ ਵੀਰਾਂ ਤੋਂ। ਲਓ ਜੀ, ਇਹ ਸਾਡੇ ਨੰਨੂ ਦਾ ਹੈਗਾ ਫੇਵਰਟ ਟਰੈਕਟਰ। ਇਹਦੀ ਇਹ ਨਾ ਘਰੇ ਸ਼ੂਟ ਕਰਨ ਲੱਗੇ ਸੀ ਤੇ ਛੋਟਾ ਕਹਿੰਦਾ ਵੀ ਨਹੀਂ ਆਪਾਂ ਇਹਦੀ ਸਪੈਸ਼ਲ। ਤੇ ਇੱਕ ਵਾਰੀ ਮੋਟਾ ਮੋਟਾ ਮੈਂ ਦੱਸਦਾ, ਵੀਰ ਨੇ ਸਾਢੇ ਸੱਤ ਤੇ ਟਾਇਰ ਟੂਰ ਚੇਂਜ ਜੋ ਵੀ ਕਰਿਆ, ਪਿਛਲੇ ਟਾਇਰਾਂ 'ਚ ਦਸ ਹਜ਼ਾਰ, ਅਗਲੇ ਟਾਇਰਾਂ 'ਚ ਪੰਦਰਾਂ, ਰਿਮ ਰੂਮ ਚੇਂਜ ਕਰਨ ਕਰਕੇ। ਤੇ ਕਮਰਸ਼ੀਅਲ ਕੰਮ ਤੇ ਚੱਲਦਾ, ਪਹਿਲਾਂ ਵੀ ਚੱਲਦਾ ਤੇ ਹੁਣ ਗਾਂਹ ਵੀ ਇਹਨੇ ਚੱਲਣਾ। ਤੇ ਦੱਸਿਓ ਜਿੰਨੀ ਕੁ ਜਾਣਕਾਰੀ ਸਾਡੇ ਤੋਂ ਦੇ ਹੋਈ ਵੀ ਕਿੱਦਾਂ ਦੀ ਲੱਗੀ ਸਾਡੀ ਜਾਣਕਾਰੀ, ਦਿਓ ਅੱਗੇ ਸਾਨੂੰ। ਮਿਲਦੇ ਹਾਂ ਅਗਲੀ ਵੀਡੀਓ 'ਚ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ।